ਹਾਜ਼ਰੀਨ, ਕਿਰਪਾ ਮੇਰੀ ਬੇਨਤੀ ਹੈ ਕਿ ਪਿਛਲੇ ਮਹੀਨਿਆਂ ਦੌਰਾਨ ਇਹ ਸਾਰਾ ਇਲਾਕਾ, ਇਹ ਸਾਰਾ ਪਿੰਡ ਇੱਕ ਬਹੁਤ ਹੀ ਵੱਡੀ ਤਰਾਸ ਕਿ ਜਿੰਨੇ ਵੀ ਸਾਡੇ ਹੜ੍ਹਾਂ ਦੀ ਮਾਰ ਥੱਲੇ ਲੋਕ ਆਏ ਆ, ਚਾਹੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਹੜ੍ਹਾਂ ਦੀ ਮਾਰ ਪਏ ਆ। ਸੋ ਅੱਜ ਦੇ ਸਮਾਂ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਹਲਕਾ
ਜੋਗਿੰਦਰ ਸਿੰਘ ਪੁੱਤਰ ਕਰਤਾਰ ਸਿੰਘ ਜੀ, ਦਿਨੇਸ਼ ਸਿੰਘ ਪੁੱਤਰ ਰਣ ਸਿੰਘ ਜੀ ਵਾਸੀ ਰਕਵਾਲ। ਕਸ਼ਮੀਰ ਕੌਰ ਪਤਨੀ ਸਿੰਗਾਰਾ ਸਿੰਘ, ਪਿੰਡ ਰਕਵਾਲ ਤੋਂ ਜੀ। ਕੇਵਲ ਜੀ ਪੁੱਤਰ ਮਾਧੋ ਰਾਮ ਜੀ, ਪਿੰਡ ਰਕਵਾਲ। ਕਰਨ ਸਿੰਘ ਜੀ ਪੁੱਤਰ ਰਤਨ ਸਿੰਘ ਜੀ, ਪਿੰਡ ਰਕਵਾਲ ਤੋਂ ਜੀ।
ਉਧਰ ਦੀ ਗੱਲ।
ਕਰਨ ਸਿੰਘ ਪੁੱਤਰ ਰਤਨ ਸਿੰਘ, ਪਿੰਡ ਰਕਵਾਲ ਤੋਂ ਜੀ।
ਉਧਰ ਦੀ ਹੋ ਜਾਓ, ਸਾਹਮਣੇ ਨਾ ਲੰਘ।
ਕਰਨ ਸਿੰਘ ਜੀ।
ਰਾਮ ਜੀ, ਇੱਧਰ ਦੀ ਗੱਲ।
ਊਧਮ ਸਿੰਘ ਪੁੱਤਰ ਮੇਹਰ ਸਿੰਘ ਜੀ, ਪਿੰਡ ਰਕਵਾਲ ਤੋਂ ਜੀ। ਕਰਨੈਲ ਸਿੰਘ ਪੁੱਤਰ ਬਲਦੇਵ ਸਿੰਘ, ਪਿੰਡ ਰਕਵਾਲ ਤੋਂ ਜੀ। ਅਮਰਤੀ ਦੇਵੀ ਪਤਨੀ ਕਿਸ਼ਨ ਚੰਦ, ਪਿੰਡ ਰਕਵਾਲ ਤੋਂ ਜੀ। ਗੁਰਮੀਤ ਕੌਰ ਪਤਨੀ ਗੁਰਨਾਮ ਸਿੰਘ ਜੀ, ਪਿੰਡ ਰਕਵਾਲ ਤੋਂ ਜੀ। ਗੁਰਨਾਮ ਸਿੰਘ ਪੁੱਤਰ ਵਤਨ ਸਿੰਘ, ਪਿੰਡ ਰਕਵਾਲ ਤੋਂ ਜੀ। ਬਚਨ ਲਾਲ ਪੁੱਤਰ ਦਿੱਤਾ ਰਾਮ, ਗੱਜੂ ਖਾਲਸਾ ਤੋਂ ਜੀ।
ਉਹ ਤਾਂ ਆਪਣਾ ਨਾਮ ਬੋਲੇਗਾ ਤਾਂ ਤੁਹਾਡਾ
ਗੱਜੂ ਖਾਲਸਾ ਤੋਂ ਬਚਨ ਲਾਲ ਜੀ। ਫਰਮਾਨ ਅਲੀ ਪੁੱਤਰ ਅਲੀ ਗੱਜੂ ਖਾਲਸਾ ਤੋਂ ਜੀ।
ਬਚਨ ਲਾਲ ਪੁੱਤਰ ਦਿੱਤੋ ਰਾਮ।
ਬਚਨ ਲਾਲ ਪੁੱਤਰ ਦਿੱਤੋ ਰਾਮ ਜੀ।
ਪਰਵੇਜ਼ ਸਾਨੀ ਪੁੱਤਰ ਰਘਬੀਰ ਸਿੰਘ ਜੀ।
ਫਰਮਾਨ ਅਲੀ।
ਫਰਮਾਨ ਅਲੀ, ਫਰਮਾਨ ਅਲੀ।
ਆ ਜਾਓ। ਨਹੀਂ, ਇਹ ਕਿਹਨਾਂ ਦਾ ਯਾਰ?
ਉਹ ਕਿਹੜਾ ਅੱਧੇ ਦੇ ਦਿਓ।
ਚਲੋ।
ਇੱਕ ਮਿਸ ਹੋਇਆ ਨਾ ਵਿੱਚ।
ਇਹ ਬਚਨ ਲਾਲ ਪੁੱਤਰ ਦਿੱਤੋ ਰਾਮ।
ਇਹ ਮਿਸ ਹੋਇਆ।
ਤੁਹਾਡੇ ਪਿੰਡ ਦੇ ਆ? ਤੂੰ ਦੇ ਦੀ ਬਾਅਦ ਚ, ਕੋਈ ਗੱਲ ਨਹੀਂ। ਇਹ ਫਰਮਾਨ ਅਲੀ, ਇਹ ਫਰਮਾਨ ਅਲੀ। ਲਓ।
ਪਰਵੇਜ਼ ਸਾਨੀ ਪੁੱਤਰ ਰਘਬੀਰ ਸਿੰਘ, ਗੱਜੋ ਖਾਲਸਾ ਤੋਂ।
ਜਿਹਦਾ ਨਾਮ ਬੋਲਦੇ ਆ ਉਸੇ ਦਾ। ਤੁਹਾਡਾ ਜੀ, ਲਓ।
ਨੀਲਮ ਜੀ ਹਰਬੰਸ ਲਾਲ, ਗੱਜੋ ਖਾਲਸਾ, ਨੀਲਮ ਜੀ।
ਤੁਹਾਡਾ ਨਹੀਂ।
ਨਿਰਮਲ ਕੁਮਾਰ ਪੁੱਤਰ ਰੂਪ ਲਾਲ, ਪਿੰਡ ਗੱਜੋ ਖਾਲਸਾ ਤੋਂ ਜੀ। ਦੁਰਗਾ ਦਾਸ ਪੁੱਤਰ ਫਤਿਹ ਸਿੰਘ ਜੀ, ਗੱਜੋ ਖਾਲਸਾ ਤੋਂ ਜੀ। ਦੁਰਗਾ ਦਾਸ ਜੀ ਪੁੱਤਰ ਫਤਿਹ ਸਿੰਘ ਜੀ, ਗੱਜੋ ਖਾਲਸਾ ਤੋਂ ਜੀ।
ਜਿਹੜੇ ਇਹ ਪਿੰਡ ਕਿਹੜਾ?
ਤਰਸੇਮ ਲਾਲ ਪੁੱਤਰ ਮੁਲਕਰਾਜ ਜੀ।
ਸੁਣੋ ਸੁਣੋ, ਜਿਹੜੇ ਨਹੀਂ ਆਏ ਸਰਪੰਚ ਨੂੰ ਦੇ ਦਿਓ ਨਾ। ਜੀ ਜੀ ਸਰ। ਤੁਹਾਡੇ ਪਿੰਡ ਦਾ?
ਦੁਰਗਾ ਦਾਸ।
ਆ ਗਏ?
ਨਹੀਂ, ਇਹ ਦੂਸਰੇ।
ਤਰਸੇਮ ਲਾਲ ਮੁਲਕ ਰਾਜ ਦਾ।
ਤੁਹਾਡਾ? ਲਓ ਲਓ ਲਓ।
ਚਲੋ ਕੁਛ ਨਹੀਂ, ਦੁਰਗਾ ਦਾਸ ਜੀ ਜਿਹੜੇ ਨਹੀਂ ਆਏ।
ਨਹੀਂ ਆਏ ਤਾਂ ਫਿਰ ਸਰਪੰਚ ਨੂੰ ਦੇ ਦੇਣਾ ਨਾ। ਤੁਹਾਡੇ ਘਰ ਚੋਂ ਕੋਈ? ਹਾਂਜੀ। ਆ ਤੁਸੀਂ ਲੈ ਲਓ, ਕੋਈ ਗੱਲ ਨਹੀਂ।
ਇਧਰ ਆ ਜਾਓ।
ਕਰਨ ਸਿੰਘ ਪੁੱਤਰ ਰਣਧੀਰ ਸਿੰਘ ਜੀ, ਗੱਜੋ ਖਾਲਸਾ, ਕਰਨ ਸਿੰਘ।
ਕਰਨ ਸਿੰਘ।
ਆਓ।
ਕਮਲ ਸਿੰਘ ਪੁੱਤਰ ਪਰਸਰਾਮ ਜੀ, ਪਿੰਡ ਗੱਜੋ ਖਾਲਸਾ ਤੋਂ ਜੀ। ਕਮਲ ਸਿੰਘ ਪੁੱਤਰ ਪਰਸਰਾਮ।
ਕਮਾਲ ਸਿੰਘ ਯਾਰ, ਸਾਡੇ ਪਿੰਡ ਦਾ ਹੀ ਆ।
ਕਮਾਲ ਸਿੰਘ।
ਕਮਾਲ ਹੀ ਹੈ।
ਓਂਕਾਰ ਸਿੰਘ ਪੁੱਤਰ ਕਰਤਾਰ ਸਿੰਘ, ਪਿੰਡ ਗੱਜੋ ਖਾਲਸਾ ਜੀ। ਅਰਜਨ ਦੇ ਪੁੱਤਰ ਅਤਰ ਸਿੰਘ ਜੀ, ਪਿੰਡ ਗੱਜੋ ਖਾਲਸਾ ਤੋਂ ਜੀ।
ਆਓ ਆਓ ਆਓ, ਕਾਰ ਸਿੰਘ, ਕਾਰ ਸਿੰਘ ਜਿੰਦਾਬਾਦ। ਪੰਜਾਬੀ ਬਾਤ ਵੱਡੇ ਭਾਈ ਭਾਜੀ, ਪਰਿਵਾਰ ਠੀਕ ਹੈ? ਕਹਿੰਦੇ ਮੈਨੂੰ ਦੇਣੇ ਆ।
ਰੂਪ ਸਿੰਘ ਪੁੱਤਰ ਸ਼ਰਨ ਸਿੰਘ ਜੀ। ਅਮਰੀਕ ਸਿੰਘ, ਅਮਰੀਕ ਕੌਰ, ਜੋਗਿੰਦਰ ਸਿੰਘ ਪੁੱਤਰ ਫੌਜਾ ਸਿੰਘ ਜੀ।
ਪਿਛਲੇ ਦਿਨਾਂ ਦੇ ਦੌਰਾਨ ਜਿਹੜੇ ਹੜ੍ਹਾਂ ਦੀ ਮਾਰ ਕਰਕੇ ਸਮੁੱਚੇ ਪੰਜਾਬ ਦੇ ਅੰਦਰ ਵੱਡੀ ਪੱਧਰ ਤੇ ਲੋਕਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ। ਮੇਰੇ ਹਲਕਾ ਭੋਆ ਦੇ ਵਿੱਚ ਵੀ 82 ਪਿੰਡਾਂ ਦੇ ਅੰਦਰ ਇਹ ਪਾਣੀ ਦੀ ਮਾਰ ਕਰਕੇ ਫਸਲਾਂ ਖਰਾਬ ਹੋਈਆਂ, ਘਰ ਖਰਾਬ ਹੋਏ, ਡਿੱਗੇ ਟੁੱਟੇ, ਪਸ਼ੂਆਂ ਦਾ ਨੁਕਸਾਨ ਹੋਇਆ, ਜਾਨੀ ਨੁਕਸਾਨ ਵੀ ਹੋਇਆ। ਸੋ ਇਹਦੀ ਭਰਪਾਈ ਦੇ ਲਈ ਜਿਹੜਾ ਮਾਨ ਸਾਹਿਬ ਦਾ ਵਾਅਦਾ ਸੀਗਾ ਕਿ ਦਿਵਾਲੀ ਤੋਂ ਪਹਿਲੇ ਪਹਿਲੇ ਅਸੀਂ ਜਿਹੜਾ ਲੋਕਾਂ ਨੂੰ ਮੁਆਵਜ਼ਾ ਰਾਸ਼ੀ ਜਿਹੜੀ ਆ ਉਹ ਵੰਡਣੀ ਸ਼ੁਰੂ ਕਰਾਂਗੇ। ਸੋ ਮੈਨੂੰ ਖੁਸ਼ੀ ਆ ਕਿ ਪਰਸੋਂ ਅਸੀਂ 31 ਲੱਖ ਰੁਪਈਆ ਵੰਡਿਆ ਸੀਗਾ ਤੇ ਅੱਜ ਅਸੀਂ ਨੌ ਪਿੰਡਾਂ ਦੇ ਅੰਦਰ 1 ਕਰੋੜ 67 ਲੱਖ ਰੁਪਈਆ ਜਿਹੜਾ ਉਹ ਰਾਸ਼ੀ ਹੈ, ਉਹ ਉਹਦੇ ਲੋਕਾਂ ਦੇ ਵਿੱਚ ਉਹਨੂੰ ਵੰਡਿਆ। ਸੋ ਇਹ ਪੈਸਾ ਜਿਹੜਾ ਆ, ਮਾਨ ਸਾਹਿਬ ਨੇ ਜੋ ਵਾਅਦਾ ਕੀਤਾ ਸੀਗਾ ਕਿ ਅਸੀਂ ਬਹੁਤ ਜਲਦੀ ਲੋਕਾਂ ਦੇ ਨੁਕਸਾਨ ਦੀ ਭਰਪਾਈ ਕਰਾਂਗੇ, ਉਸ ਨੁਕਸਾਨ ਦੀ ਭਰਪਾਈ ਦਾ ਸਿਲਸਿਲਾ ਹੈਗਾ ਆ। ਸੋ ਅੱਜ ਪਿੰਡ ਗੱਜੂ ਜਗੀਰ, ਗੱਜੂ ਖਾਲਸਾ, ਰਕਵਾਲ, ਮਾਖਨਪੁਰ, ਤਾਸ, ਢਿੰਡਾ, ਮਜ਼ੀਰੀਆਂ, ਸੋ ਨੌ ਪਿੰਡਾਂ ਦੇ ਅੰਦਰ ਜਿਹੜਾ ਅੱਜ ਉਹ ਇਹ ਮੁਆਵਜ਼ਾ ਰਾਸ਼ੀ ਵੰਡੀ ਆ। ਸੋ ਆਉਣ ਵਾਲੇ ਦਿਨਾਂ 'ਚ ਜਿਹੜੇ ਬਾਕੀ ਰਹਿੰਦੇ ਪਿੰਡ ਨੇ, ਉਹਨਾਂ ਨੂੰ ਵੀ ਕਵਰ ਕਰਾਂਗੇ। ਕੱਲ੍ਹ ਵੀ ਵੰਡਣੀ ਆਪਾਂ। ਸੋ 21 ਪਿੰਡ ਜਿਹੜੇ ਆ, ਉਹ ਦਿਵਾਲੀ ਤੋਂ ਪਹਿਲਾਂ ਪਹਿਲਾਂ ਕਵਰ ਕਰਨੇ ਆ। ਇਸ ਤੋਂ ਬਾਅਦ ਰਹਿੰਦੇ ਪਿੰਡ ਜਿਹੜੇ ਆ, ਦਿਵਾਲੀ ਤੋਂ ਦੂਜੇ ਦਿਨ ਹੀ ਅਸੀਂ ਉਹ ਵੀ ਮੁਆਵਜ਼ਾ ਰਾਸ਼ੀ ਵੰਡਣੀ ਸ਼ੁਰੂ ਕਰਾਂਗੇ। ਸੋ ਅੱਜ 1 ਕਰੋੜ 67 ਲੱਖ ਰੁਪਇਆ ਜਿਹੜਾ ਉਹ ਵੰਡਿਆ ਗਿਆ। ਸੋ ਲੋਕਾਂ ਨਾਲ ਸਾਡਾ ਇਹ ਵਚਨ ਹੈ, ਲੋਕਾਂ ਨਾਲ ਵਾਅਦਾ ਕਰਦੇ ਹਾਂ ਕਿ ਕਿਸੇ ਵੀ ਤਰ੍ਹਾਂ ਦੀ ਔਖੀ ਘੜੀ ਵਿੱਚ ਮਾਨ ਸਰਕਾਰ ਤੁਹਾਡੇ ਨਾਲ ਖੜ੍ਹੀ ਆ ਔਰ ਗੁਰੂ ਮਹਾਰਾਜ ਕਿਰਪਾ ਰੱਖੇ ਸਾਡੇ ਪੰਜਾਬ ਦੇ ਉੱਤੇ ਕਿ ਪੰਜਾਬ ਜਲਦੀ ਇਸ ਸਥਿਤੀ ਦੇ ਵਿੱਚ ਉੱਭਰ ਕੇ ਜਿਹੜਾ ਬਾਹਰ ਆਇਆ ਤੇ ਦੁਬਾਰਾ ਆਪਣੀ ਲੀਹ ਦੇ ਉੱਤੇ ਪੰਜਾਬ ਜਿਹੜਾ ਉਹ ਤੁਰੇ। ਸੋ ਅੱਜ ਲੋਕਾਂ 'ਚ ਆ ਕੇ ਮੁਆਵਜ਼ਾ ਰਾਸ਼ੀ ਵੰਡ ਕੇ ਮੈਨੂੰ ਲੱਗਦਾ ਕਿ ਅਸੀਂ ਜਿਹੜਾ ਵਾਅਦਾ ਸਰਕਾਰ ਦਾ ਉਹਨੂੰ ਪੂਰਾ ਕੀਤਾ।